ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਡੀਜ਼ਲ ਪੰਪ ਆਇਆ ਹੋਇਆ ਜੀ Farmtrac 6055 ਦਾ 2017 ਮਾਡਲ। ਚਲੋ ਟਰੈਕਟਰ ਤਾਂ ਬਹੁਤ ਵਧੀਆ ਚੱਲ ਗਿਆ, ਬਟ ਨਾ ਇਹਦੀ ਸਰਵਿਸ ਥੋੜ੍ਹੀ ਜਿਹੀ ਜਲਦੀ ਕਰਾਇਆ ਕਰਿਆ ਜੀ ਮੇਰੇ ਭਰਾ। ਤੁਸੀਂ ਦਿਖਾਈ ਮਾੜਾ ਜਿਹਾ, ਇਹਦੇ ਅੰਦਰ ਗਰੀਸ ਜੰਮੀ ਪਈ ਆ, ਦੇਖ ਰਹੇ ਹੋ? ਆਹ ਗਰੀਸ ਜਾਂ ਜੰਮਦੀ ਹੈ ਨਾ, ਇਹ ਨੁਕਸਾਨ ਬਹੁਤ ਕਰਦੀ ਆ ਇਹਦੇ ਕੇਮ ਨੂੰ, ਬੈਰਿੰਗਾਂ ਨੂੰ, ਪਲੰਜਰਾਂ ਨੂੰ। ਜਿਹੜੀ ਆਪਣੀ ਸਰਵਿਸ ਹੁੰਦੀ ਹੈ ਨਾ ਜੀ, ਉਹ ਮੋਸਟਲੀ ਤੁਸੀਂ 200 225 ਘੰਟੇ ਤੇ ਜ਼ਰੂਰ ਕਰਾਇਆ ਕਰੋ, ਜਿਹਦੇ ਨਾਲ ਤੁਹਾਡੇ ਇੰਜਨ ਦੀ ਜਿਹੜੀ ਲਾਈਫ ਹੈ ਉਹ ਵੀ ਵਧੂਗੀ, ਉਹਦਾ ਸਪੈਨ ਵੀ ਵਧੂਗਾ, ਪਲੱਸ ਜਿਹੜੀ ਪਰਫਾਰਮੈਂਸ ਹੈ ਉਹ ਵੀ ਤੁਹਾਡੀ ਅਪ ਟੂ ਮਾਰਕ ਰਹੇਗੀ। ਹੁਣ ਇਹਦੇ ਵਿੱਚ ਦੇਖੋ ਗਰੀਸ ਕਿੰਨੀ ਜੰਮੀ ਆ, ਦੇਖੋ ਇਹ ਦਿਖਾਨਾ ਆ ਦੇਖੋ, ਠੀਕ ਹੈ ਜੀ, ਇਹ ਗਰੀਸ ਹੈ, ਬਣ ਗਿਆ, ਇਹ ਤੇਲ ਦਾ ਗਰੀਸ ਬਣ ਗਿਆ ਇਹ। ਹਾਂ ਠੀਕ ਹੈ ਜੀ, ਜਿੰਨਾ ਤੁਸੀਂ ਇਹਦੀ ਸਾਂਭ ਰੱਖੋਗੇ ਉਨਾ ਤੁਹਾਡਾ ਜ਼ਿਆਦਾ ਬੈਨੀਫਿਟ ਹੈ ਵੱਡੇ ਭਾਈ। ਤੇ ਪੰਪ ਜਿਹੜੀ ਮੇਨ ਪ੍ਰੋਬਲਮ ਇਹਨੂੰ ਆ ਰਹੀ ਸੀਗੀ, ਸਟਾਰਟ ਹੋਣੋਂ ਹੀ ਰਹਿ ਗਿਆ ਸੀਗਾ। ਇਹ Farmtrac 6055 ਦਾ ਪੰਪ ਹੈ ਤੇ ਸਟਾਰਟ ਨਹੀਂ ਹੁੰਦਾ ਸੀ ਤੇ ਪਲੱਸ ਤੁਰਦਾ ਤਾਂ ਹੈ ਹੀ ਨਹੀਂ ਸੀ, Pickup ਪੁਕਅਪ ਸਾਰੀ ਇਹਦੀ ਡਾਊਨ ਸੀ। ਹੁਣ ਅਸੀਂ ਇਹਨੂੰ ਰੀਸਟੋਰ ਕਰਾਂਗੇ ਜਿਵੇਂ ਇਹ ਕੰਪਨੀ ਤੋਂ ਆਇਆ ਐਗਜ਼ੈਕਟ ਸਿਮੇ, ਤੇ ਜਿਹੜੀ ਇਹਦੀਆਂ ਪਾਵਰਸ ਨੇ ਉਹ ਦੁਬਾਰਾ ਰੀਸਟੋਰ ਹੋ ਜਾਣਗੀਆਂ ਤੇ ਜਿਹੜੀ ਇਹਦੀ ਐਵਰੇਜ ਆ ਉਹ ਵੀ ਐਗਜ਼ੈਕਟ ਹੋ ਜੂਗੀ। ਪਲੱਸ ਇਹ ਹੈ ਕਿ ਸਾਡੀ ਇਹੀ ਖਾਸੀਅਤ ਹੈ ਕਿ ਅਸੀਂ ਜਿਸ ਤਰ੍ਹਾਂ ਕੰਪਨੀ ਤੋਂ ਆਇਆ ਉਹਨੂੰ ਐਗਜ਼ੈਕਟ ਕਰਕੇ ਕੰਪਨੀ ਕਸਟਮਰ ਨੂੰ ਹੈਂਡਓਵਰ ਕਰਾਂਗੇ। ਇੱਕ ਦੋ ਪੁਆਇੰਟ ਉੱਪਰ ਚੱਲਦਾ ਟਰੈਕਟਰ ਦਾ, ਬਟ ਇਹ ਨਹੀਂ ਕਿ ਟਰੈਕਟਰ ਕੋਈ ਅਲੱਗ ਹਰਕਤ ਕਰੂਗਾ, ਕੋਈ ਗਰਮ ਹੋਊਗਾ, ਕੋਈ ਧੂੰਆਂ ਮਾਰੂਗਾ, ਹੈ ਨਾ। ਤੇ ਸਾਰੀ ਕਲੀਨਿੰਗ ਕਰਕੇ ਹੁਣ ਅਸੀਂ ਦਿੰਦੇ ਹਾਂ। ਭਾਜੀ ਉਹਨਾਂ ਦੋ ਪੰਪ ਆਏ ਹੋਏ ਨੇ, ਇੱਕ ਆਹ ਟਰੈਕਟਰ ਦਾ ਪੰਪ ਮੋਡੀਫਾਈ ਹੋਇਆ ਹੋਇਆ, ਆਹ ਇਹਨੂੰ ਸਹੀ ਕਰਾਂਗੇ ਵੀ। ਕੇਮ ਨੰਬਰ ਕਿਹੜਾ ਇਹਦਾ ਦੇਖੀ, ਕੇਮ ਨੰਬਰ ਸਹੀ ਆ। ਜਿਵੇਂ ਆਹ ਪੰਪ ਆਇਆ ਹੋਇਆ ਜੀ, ਇਹਦੀ ਆ ਤੁਸੀਂ ਕਰੈਂਕਿੰਗ ਦੇਖੋ, ਦੇਖ ਰਹੇ ਹੋ, ਆਹ ਮਟਿਆ ਹੋਇਆ, ਠੀਕ ਹੈ ਜੀ। ਇਹ ਪਲੰਜਰ ਦੇਖੋ ਮਟੇ ਹੋਏ ਨੇ, ਠੀਕ ਹੈ ਜੀ। ਜਿਵੇਂ ਇਹ ਕੰਪਨੀ ਤੋਂ ਆਇਆ ਇਹਨੂੰ ਵੀ ਰੀਸਟੋਰ ਕਰਾਂਗੇ। ਜਿਹੜੀਆਂ ਇਹਦੀਆਂ ਪ੍ਰੋਬਲਮਸ ਨੇ, ਇੱਕ ਟਰੈਕਟਰ ਸਲੋ ਦੇ ਵਿੱਚ ਕਲੱਚ ਛੱਡਦੇ ਹੀ ਬੰਦ ਹੋ ਜਾਂਦਾ, ਉਹ ਵੀ ਇਹਦੀ ਸੈੱਟ ਕਰਾਂਗੇ ਜੀ, ਠੀਕ ਹੈ ਜੀ। ਕੀ ਪੰਪ ਹੈ ਜੀ ਆਪਣਾ ਅਬੋਹਰ ਵਾਲਾ ਜੀ, ਤਿਆਰ ਹੋ ਗਿਆ, ਫਿੱਟ ਹੋ ਗਿਆ ਦੇਖੋ। ਇਹ ਫੀਡ ਪੁਆਇੰਟ ਪੰਪ ਸਾਰਾ ਨਵਾਂ ਲੱਗ ਰਿਹਾ, ਠੀਕ ਹੈ ਜੀ। ਤੇ ADI 'ਚ ਤਿਆਰ ਹੋਇਆ ਜੀ ਇਹ। ਇਹਦੀ ਖਾਸੀਅਤ ਇਹ ਹੈ, ਅਸੀਂ ਇਹਨੂੰ ਡਾਇਫਰਾਮ 'ਚ ਹੀ ਰੱਖਿਆ ADI, ਇਹਦੇ ਗਵਰਨ ਨਹੀਂ ਲਾਇਆ ਤੇ ਟਰੈਕਟਰ ਬਹੁਤ ਵਧੀਆ ਪਰਫਾਰਮ ਕਰਿਆ। ਬਲਰਾਜ ਫੋਰਮੈਨ ਅਬੋਹਰ ਤੋਂ ਇਹ ਪੰਪ ਆਇਆ ਹੋਇਆ ਆਪਣੇ ਕੋਲ ਤੇ ਕਾਫੀ ਪੰਪ ਆਉਂਦੇ ਨੇ, 5 ਸਾਲ ਹੋ ਗਏ ਇਹਨਾਂ ਦੇ ਪੰਪ ਆਉਂਦੇ ਨੂੰ ਤੇ ਹੁਣ ਪਤਾ ਲੱਗਿਆ, ਠੀਕ ਹੈ ਜੀ। ਉਹਦਾ ਪੰਪ ਲੱਗਿਆ ਹੋਇਆ ਕੈਲੀਬ੍ਰੇਟ ਹੋਣ ਆਪਣਾ ਅਬੋਹਰ ਵਾਲਾ।
ਸੋਨੀ ਬਾਈ calibration ਤੇ ਆ। ਅਜੇ ਖੋਲ ਲੈ ਇਹਨੂੰ ਫਟਾਫਟ। ਫਾਰਮ ਟਰੈਕ ਦਾ ਜਿਹੜਾ ਆਪਣੇ ਕੋਲ ਡੀਜ਼ਲ ਪੰਪ ਆਇਆ ਹੋਇਆ R61 number. ਤੁਹਾਨੂੰ ਪਤਾ ਜਿਹੜੇ ਫਾਰਮ ਟਰੈਕ ਟਰੈਕਟਰ ਨੇ ਉਹ ਹੁਣ ਇੰਨੀ ਜ਼ਿਆਦਾ ਖਿਚਾਈ ਤੇ ਇੰਨੀ ਜ਼ਿਆਦਾ ਟਾਰਕਿੰਗ ਕਿਉਂ ਕਰ ਰਹੇ ਨੇ? ਕੰਪਨੀ ਨੇ ਨਾ ਹਰ ਚੀਜ਼ ਦੇ ਵਿੱਚ ਟਾਈਮ ਨਾਲ ਕਸਟਮਰ ਦੀ ਫੀਡਬੈਕ ਲੈ ਕੇ ਕੰਪਨੀ ਨੇ ਬਹੁਤ ਕੁਝ ਚੇਂਜ ਕੀਤਾ। ਦੇਖੋ ਇਹਦੇ ਪਹਿਲਾਂ ਤੁਹਾਨੂੰ ਦਿਖਾਣਾ ਦੋਨੋਂ ਤਰ੍ਹਾਂ ਦਾ, ਤੁਸੀਂ ਦੇਖਿਓ ਮਾੜਾ ਜਿਹਾ, ਠੀਕ ਹੈ ਜੀ। ਇਹ 23 ਮਾਡਲ ਟਰੈਕਟਰ ਦਾ ਪੰਪ ਹੈ ਤੇ ਇਹ ਆਪਣਾ 8 ਤੋਂ 9 ਮਾਡਲ ਟਰੈਕਟਰ। ਦੇਖੋ ਪਹਿਲਾ ਫਰਕ ਇਹ, ਇਹਦਾ ਇਹ ਇਹਦਾ ਗਵਰਨਰ ਆ ਗਿਆ, ਦੇਖ ਰਹੇ ਹੋ ਵੱਡਾ, ਇਹ ਇਹਦਾ ਗਵਰਨਰ ਆ ਗਿਆ ਛੋਟਾ। ਜਿਹੜਾ ਇਹਦੇ ਵਿੱਚ weight ਪੈਂਦਾ ਛੋਟਾ ਆ ਤੇ ਇਹਦੇ ਵਿੱਚ weight company ਨੇ ਕਰਦਾ ਵੱਡਾ। ਇਹ weight mostly Arjan ਦੇ ਵਿੱਚ, ਕੰਬਾਈਨ ਦੇ ਵਿੱਚ, 855 ਦੇ ਵਿੱਚ ਆਉਂਦਾ, ਠੀਕ ਹੈ ਜੀ। ਤੇ ਘੱਟ RPM ਦੇ ਉੱਪਰ ਜਿਹੜੇ ਫਾਰਮ ਟਰੈਕ ਵੱਧ ਜ਼ੋਰ ਲਾ ਰਹੇ ਨੇ ਤੇ Average ਵਧੀਆ ਆ ਰਹੀ, ਉਹਨਾਂ ਪਿੱਛੇ ਕੰਪਨੀ ਨੇ ਆਹ ਚੇਂਜਸ ਚੇਂਜ ਕੀਤੀਆਂ ਨੇ। ਇਹਦੀ ਸੈਲਫ ਵੀ ਛੋਟੀ ਕਰਤੀ ਹੁਣ ਪਹਿਲਾਂ ਨਾਲੋਂ। ਤੇ ਹੁਣ ਤੁਸੀਂ ਆਹ ਦੇਖੋ ਕੰਪਨੀ ਦਾ ਫੀਡਬੈਕ, ਇਹਦੇ ਮੋੜ ਤੇ ਜਾ ਕੇ ਕਈ ਵਾਰੀ ਟਰੈਕਟਰ ਦਬਦੇ ਹੁੰਦੇ ਸੀਗੇ, ਹੁਣ ਦਬਦੇ ਹੀ ਨਹੀਂ, ਪਰਵਾਹ ਹੀ ਨਹੀਂ। ਮੈਂ ਕਹਿੰਦਾ ਜਾਂ ਹਲ ਧਰਤੀ 'ਚ ਕੱਢ ਦੋ, ਕਿਆ ਬਾਤ ਬਣਾਈ ਹੈ ਟਰੈਕਟਰ ਦੀ ਇਹਨਾਂ ਨੇ, ਠੀਕ ਹੈ ਨਾ ਜੀ। ਤਾਂ ਕੰਪਨੀ ਟਾਈਮ ਨਾਲ ਜਦ ਆਪਾਂ ਫੀਡਬੈਕ ਦਿੰਦੇ ਆ ਨਾ, ਏਜੰਸੀ 'ਚ ਜਾ ਕੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਜ਼ਰੂਰ ਦੱਸਿਆ ਕਰੋ, ਉਹ ਗੱਲ ਕੰਪਨੀ ਤੱਕ ਪਹੁੰਚਦੀ ਜ਼ਰੂਰ ਹੈ, ਕੰਪਨੀ ਚੇਂਜ ਜ਼ਰੂਰ ਕਰਦੀ ਹੈ, ਠੀਕ ਹੈ ਜੀ। ਹੁਣ ਇਹਦੇ ਪਲੰਜਰ, ਇਹਦੇ ਵਾਲ, ਇਹਦੇ ਚੀਜ਼ਾਂ ਦਾ ਬਹੁਤ ਕੁਝ ਕੰਪਨੀ ਨੇ ਜ਼ਮੀਨ ਆਸਮਾਨ ਦਾ ਫਰਕ ਪਾਤਾ ਹੁਣ ਫਾਰਮ ਟਰੈਕ ਦੇ ਵਿੱਚ, ਠੀਕ ਹੈ ਜੀ। ABL engine R61 number pump ਹੈ ਜੀ ਇਹ, ਤੇ ਇਹ ਆਪਣਾ ਪੰਪ ਹੈਗਾ 135, ਇਹ 8 ਮਾਡਲ ਦਾ ਪੰਪ ਹੈ ਆਪਣੇ ਕੋਲ ਪਿਆ, ਠੀਕ ਹੈ ਜੀ। ਤੁਸੀਂ ਫਰਕ ਦੇਖ ਲਓ ਕਿੰਨਾ ਫਰਕ ਆ, ਦੇਖੋ ਇਹਦਾ, ਦੇਖੋ ਇਹਦਾ, ਦੇਖੋ ਇਹ ਡੈਪਥ ਦੇ ਫਰਕ ਦੇਖੋ ਇਹਦਾ, ਇਹਦਾ ਡੈਪਥ ਹੈ, ਠੀਕ ਹੈ ਜੀ। ਸੋ ਇਹ ਰੀਜ਼ਨ ਹੈ ਕਿ ਜਿਹੜੇ ਆਪਣੇ ਫਾਰਮ ਟਰੈਕ ਟਰੈਕਟਰ ਨੇ ਉਹ ਜ਼ੋਰ ਕਿਉਂ ਵੱਧ ਲਾ ਰਹੇ ਨੇ ਘੱਟ ਚੱਕਰਾਂ ਦੇ ਉੱਪਰ, ਇਹਦਾ ਰੀਜ਼ਨ ਇਹੀ ਆ। ਪਹਿਲਾਂ ਮੋਸਟਲੀ ਆਪਾਂ ਲਾਉਂਦੇ ਸੀਗੇ ਟਰੈਕਟਰ, ਮਤਲਬ ਠੀਕ ਹੈ, ਵਧੀਆ ਚੱਲੀ ਜਾਂਦੇ ਸੀ, ਬਹੁਤ ਵਧੀਆ ਨੇ, ਕੋਈ ਦਿੱਕਤ ਨਹੀਂ, ਬਟ ਹੁਣ ਓਵਰ ਚੱਕਰ, ਓਵਰ ਖਿਚਾਈ ਕਿਉਂ ਕਰ ਰਹੇ ਨੇ, ਇਹਦਾ ਰੀਜ਼ਨ ਇਹ ਆ। ਬਹੁਤ ਵਧੀਆ ਚੀਜ਼ ਆ, ਤਾਂ ਹੀ ਡੀਜ਼ਲ Average ਇਹਨਾਂ ਦੀ ਟਰੈਕਟਰਾਂ ਦੀ ਹੁਣ ਬਹੁਤ ਘੱਟ ਹੈ, ਆਵਾਜ਼ ਬਹੁਤ ਸੋਹਣੀ ਹੈ, Pickup ਫੁਰਤੀ ਬਹੁਤ ਸੋਹਣੀ ਹੈ, ਤੇ ਗਵਰਨਰ ਸੈਟਿੰਗਸ ਬਹੁਤ ਘੈਂਟ ਨੇ ਇਹਨਾਂ ਦੀਆਂ, ਹਨਾ ਜੀ। ਇੱਕ ਇੱਕ ਪੁਆਇੰਟ ਤੇ ਚੱਲਦੇ ਨੇ ਜੀ, ਆਪਾਂ ਇੱਕ ਪੁਆਇੰਟ ਵੀ ਇੱਧਰ ਉੱਧਰ ਕਰ ਦਿੰਦੇ ਹਾਂ, ਸਾਰਾ ਕੁਝ ਆਊਟ ਹੋ ਜਾਂਦਾ ਜੀ ਇਹਨਾਂ ਟਰੈਕਟਰਾਂ ਦਾ। ਆਹ ਦੇਖੋ ਮੇਰੇ ਕੋਲ ਜਨਰੇਸ਼ਨ ਆ, ਦੇਖੋ ਆਹ ਫੋਰਡ ਪਿਆ 1992 ਮਾਡਲ, ਉਹ ਪਿਆ 2008 ਮਾਡਲ, ਇਹ 2023 ਮਾਡਲ, ਆਹ ਵੀ 2018 20 ਮਾਡਲ, ਇਹ 4 ਸਿਲੰਡਰ 'ਚ ਆ, ਠੀਕ ਹੈ ਨਾ ਜੀ।
ਸੋ ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਓਕੇ ਜੀ, ਪੰਪ ਹੋ ਗਏ ਸੀ ਫਾਰਮ ਟਰੈਕ ਦੇ ਤਿਆਰ। ਆਪਣੇ ਗੁਰਮੀਤ ਸਿੰਘ ਤੇ ਵਰਿੰਦਰ ਸਿੰਘ ਭਾਜੀ ਸੀਗੇ ਆਪਣੇ ਜਮਨਾ ਨਗਰ ਤੋਂ, ਉਹ ਥੋੜ੍ਹੇ ਸੰਗਦੇ ਸੀਗੇ ਕੈਮਰੇ 'ਤੇ ਆਉਣ ਤੋਂ, ਇਸ ਕਰਕੇ ਮੈਂ ਵੀਡੀਓ ਬਣਾਈ ਨਹੀਂ। ਅਤੇ ਪੰਪ ਉਹਨਾਂ ਦੇ ਓਕੇ ਹੋ ਗਏ ਅਤੇ ਜਾ ਕੇ ਹੁਣ ਉਹ ਆਪਾਂ ਨੂੰ ਵੀਡੀਓ ਸੈਂਡ ਕਰ ਦੇਣਗੇ। ਇਸ ਵੀਡੀਓ ਦੇ ਵਿੱਚੋਂ ਕਾਫੀ ਚੀਜ਼ਾਂ ਫਾਰਮ ਟਰੈਕ ਲਈ ਮੈਂ ਕਲੀਅਰ ਕੀਤੀਆਂ ਨੇ ਅਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਉਹ ਪਸੰਦ ਆਉਣਗੀਆਂ ਅਤੇ ਤੁਹਾਡੇ ਨੌਲੇਜ ਦੇ ਵਿੱਚ ਵਾਧਾ ਵੀ ਹੋਊਗਾ ਮੇਰੇ ਸਾਰੇ ਕਿਸਾਨ ਭਰਾਵਾਂ ਦੇ। ਅਤੇ ਬਾਕੀ ਕੋਈ ਕੁਏਰੀ ਹੁੰਦੀ ਹੈ ਤਾਂ ਮੈਨੂੰ ਕਮੈਂਟ ਕਰਕੇ ਜਾਂ ਫੋਨ ਕਰਕੇ ਸਿੱਧਾ ਪੁੱਛ ਸਕਦੇ ਹੋ, ਸਾਨੂੰ ਚੰਗਾ ਲੱਗੂਗਾ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਲਈ, ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜਿੰਨਾ ਹੋ ਸਕੇ।